ਆ ਰਾਤ ਫੇਰ ਪਿੰਡ ਸਰਾਵਾਂ ਤੋਂ ਆਪਣੇ ਮੋਟਰਾਂ ਤੋਂ, ਆ ਲਖਵੀਰ ਸਿੰਘ ਦੀ ਮੋਟਰ ਸੀਗੀ, ਉੱਤੋਂ ਤਾਰ ਵੱਢ ਕੇ ਤਾਂ ਆ ਸਟਾਰਟਰ, ਗ੍ਰਿਪ ਸਾਰਾ ਕੁਝ ਭੰਨ ਕੇ ਲੈ ਗਏ ਆ ਚੋਰ।
ਬੈਂਡ ਵੀ ਆ ਬੰਡੀ ਜੀ ਵੀ।
ਹੋਰ ਵੀ ਮੋਟਰਾਂ ਦੀਆਂ ਭੰਨੀਆਂ ਗਈਆਂ ਅਤੇ ਇਹਨਾਂ ਦਾ ਸਾਰਾ ਕੁਛ ਭੰਨ ਕੇ, ਆ ਬੈਂਡੀ ਸੀਗੀ, ਇੱਥੋਂ ਬੈਂਡੀ ਤੋੜਤੀ, ਪਾਣੀ ਦੀ ਸਪਲਾਈ ਜਾਂਦੀ ਸੀ ਇੱਧਰ, ਇਹਦੇ 'ਚ ਅੰਡਰਗਰਾਊਂਡ ਪਾਈਪ, ਆਹ ਪੈਪ ਤੋੜ ਕੇ ਸਾਰੀ ਸਿੱਟ ਗਏ। ਉਧਰ ਅੰਦਰੋਂ ਕੋਠੇ 'ਚੋਂ ਵੀ ਸਾਰਾ ਕੁਛ ਜਿਹੜਾ ਤੋੜ ਭੰਨ ਕੇ ਜੋ ਚੀਜ਼ ਪਈ ਸੀਗੀ ਉਹ ਵੀ ਸਾਰੀ ਲੈ ਗਏ।
ਹੀਰਾ ਵੀ ਲੈ ਗਏ, ਚਮਚੇ ਵੀ ਲੈ ਗਏ।
ਸੋ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਅਤੇ ਜ਼ਿਮੀਂਦਾਰਾਂ ਭਰਾਵਾਂ ਨੂੰ ਵੀ ਕਿ ਇਕੱਠੇ ਹੋ ਕੇ ਆਪਾਂ ਸਾਰਾ ਇਹਦਾ ਇਕੱਠੇ ਹੋਣਾ ਪਵੇਗਾ, ਇਕੱਠੇ ਹੋ ਕੇ ਹੀ ਇਹਦਾ ਹੱਲ ਨਿਕਲੂਗਾ, ਨਹੀਂ ਤਾਂ ਨਿੱਤ ਕਿਸੇ ਨਾ ਕਿਸੇ ਦੀ ਵਾਰੀ ਆਈ ਰਹਿਣੀ ਹੈ।
ਡਰਮ ਵੀ ਪੱਟ ਕੇ ਖੇਡ ਖੇਡ ਡੰਡੇ ਉੱਥੇ ਰੱਖ ਗਏ।
ਅਤੇ ਆਹ ਭਰਾ ਖੜ੍ਹੇ ਹੈ, ਇਹਨਾਂ ਨੇ ਸਾਰਿਆਂ ਦੀਆਂ ਲੈ ਗਏ। ਦੱਸੋ ਵੀ ਕ- ਕਦੋਂ ਲਗਾਏ ਖੜਕ ਸਿੰਘ ਤੁਹਾਡੇ ਨਾਲ ਤਾਂ?
ਰਾਤ ਲੈ ਗਏ ਆ।
ਕੀ ਕੁਛ ਲੈ ਗਏ?
ਉੱਚੀ ਬੋਲ ਮਾੜਾ ਜਿਹਾ।
ਕੁਛ ਨਹੀਂ ਛੱਡਿਆ ਰਾਤ, ਆਹ ਭੰਨ ਕੇ ਸਾਰਾ ਸਮਾਨ ਆ, ਬੈਂਡੀ ਆ ਪਾਈਪਲਾਈਨ ਵੀ ਭੰਨ ਕੇ ਸੁੱਟ ਗਏ ਤੇ ਡੱਬੀ ਵੀ ਨਹੀਂ ਛੱਡੀ, ਧੂਫਾਂ ਵਾਲੀ ਡੱਬੀ ਤੱਕ ਵੀ ਨਹੀਂ ਛੱਡੀ, ਕੁਛ ਨਹੀਂ ਛੱਡਿਆ।
ਚੰਦ ਚੰਦ ਸਿੰਘ, ਤੁਹਾਡਾ ਕੀ ਕੁਛ ਲੈ ਕੇ ਗਏ ਆ?
ਸਾਡਾ ਤਾਂ ਜੀ ਸਾਰਾ ਕੁਝ, ਮੋਟਰ, ਸਟਾਰਟਰ, ਬਲਬ, ਚਮਚੇ, ਕੌਲੀਆਂ, ਬਾਟੀਆਂ, ਡਰਮੀਆਂ, ਕੰਘਾਂ, ਅੰਦਰੋਂ ਸਾਰਾ ਕੁਝ ਲੈ ਗਏ। ਸਰਪੇ ਵਾਲੇ ਲੀਟਰ ਪਏ ਜਿਵੇਂ।
ਹਾਂ, ਸਪਰੇਅ ਵੀ ਡੋਲ ਕੇ ਸੁੱਟ ਗਏ।
ਭਾਂਡੇ ਭੁੰਡੇ ਸਾਰਾ ਕੁਝ ਤੇ ਵਾਟਰ ਕੂਲਰ 'ਚ ਉਹ ਜ਼ਹਿਰ ਪਾ ਕੇ ਥੋੜੀ ਵੀ ਜਿਹਨੇ ਪਾਣੀ ਪੀਤਾ ਉਹ ਉੱਥੇ ਰੱਖ ਕੇ, ਦੂਜਾ ਸਮਾਨ ਚਮਚਿਆਂ ਤੱਕ ਵੀ ਲੈ ਗਏ, ਬਲਬ ਵੀ ਪੱਟ ਕੇ ਲੈ ਗਏ, ਕੰਘਾਂ, ਜਿੰਦਰੇ।
ਸੋ ਹਰ ਰੋਜ਼ ਇਹ ਨਿੱਤ ਵਾਕੇ ਹੋਣ ਲੱਗ ਗਏ ਹੈ। ਉਹ ਦਿਨ ਦੂਰ ਨਹੀਂ ਜਿੱਦੇ ਮੱਛੀਆਂ ਮੋਟਰਾਂ ਵੀ ਕੱਢ ਕੇ ਲਿਜਾਣ ਲੱਗ ਜਾਣਗੇ। ਇਹ ਜ਼ਿਮੀਂਦਾਰ ਭਰਾਵਾਂ ਨੂੰ, ਨਗਰ ਨੂੰ ਵੀ ਬੇਨਤੀ ਹੈ ਕਿ ਸਾਰੇ ਇਕੱਠੇ ਹੋ ਕੇ ਆਪਾਂ ਰਾਖੀ ਕਰੀਏ ਆਪਣੀ ਆਪ, ਅਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਇਹਨਾਂ ਨੂੰ ਚੋਰਾਂ ਨੂੰ ਨੱਥ ਪਾਈ ਜਾਵੇ।